ਅੱਜ ਸਾਡੇ ਗੁਰੂ ਕੀ ਵਡਾਲੀ ਇੱਕ ਸਭ ਨੂੰ ਪਤਾ ਹੈ ਕਿ ਅਸੀਂ ਸੰਸਥਾ ਚਲਾਉਂਦੇ ਆ ਕਿ ਜਿਹੜੇ ਲੋੜਵੰਦ ਪਰਿਵਾਰ ਆ ਤੇ ਸਾ- ਉਹ ਸਾਡੇ ਪਰਿਵਾਰ ਨੇ ਇੱਕ ਸਾਡਾ ਇੱਕ ਹਿੱਸਾ ਵਾ, ਸਾਡੇ ਸਮਾਜ ਦਾ ਬੜਾ ਸਾਡਾ ਹਿੱਸਾ ਜੀ ਉਹ ਵੀ। ਅੱਜ ਇੱਕ ਸਾਡੀ ਭੈਣ ਸੋਫੀਆ ਹਲਕਾ ਨਾਰਥ ਤੋਂ, ਨਵੀਂ ਕੀ ਆਬਾਦੀ ਤੋਂ ਨਵੀਂ ਆਬਾਦੀ ਤੋਂ, ਅੰਮ੍ਰਿਤਸਰ ਤੋਂ ਸਾਨੂੰ ਪਹਿਲਾਂ ਭੈਣ ਜੀ ਨੇ ਅਪਰੋਚ ਕੀਤੀ ਸੀ, ਮਾਤਾ ਜੀ ਨੇ, ਇਹਨਾਂ ਦੇ ਮਦਰ ਨੇ, ਕਿ ਅਸੀਂ ਇੱਕ ਲੋੜਵੰਦ ਪਰਿਵਾਰ ਆ, ਸਾਡੀ ਬੇਟੀ ਦੀ ਮੈਰਿਜ ਕਰਵਾਈ ਜਾਵੇ। ਇਹ ਸਾਡਾ ਵੀਰ ਹੈ ਛੋਟਾ ਸਾਜਨ, ਇਹਨਾਂ ਭਾਈ ਸਾਹਿਬ ਦੀ ਮੈਰਿਜ ਆ। ਪਿੰਡ ਇਹਨਾਂ ਦਾ ਹਮਜਾ ਮਜੀਠੇ ਤੋਂ ਨੇ ਜੀ। ਆਪਾਂ ਨੂੰ ਬੜੀ ਖੁਸ਼ੀ ਮਿਲੀ ਹੈ ਜੀ। ਚਲੋ ਪ੍ਰਮਾਤਮਾ ਨੇ ਦੋ ਸਿਰ ਜੋੜਿਆ ਤੇ ਸਾਡੀ ਸਾਰੀ ਟੀਮ ਦੇ ਨਾਲ ਨਾਲ ਰਲ ਕੇ ਇਹਨਾਂ ਦਾ ਅੱਜ ਆਨੰਦ ਕਾਰਜ ਕਰਵਾਇਆ ਤੇ ਬੜਾ ਮੁਸ- ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਦੋਂ ਦੋ ਪਰਿਵਾਰ ਆਪਸ ਵਿੱਚ ਮਿਲਦੇ ਨੇ, ਇਹ ਪਰਿਵਾਰ ਤੇ ਆਪਸ ਵਿੱਚ ਮਿਲਦੇ ਨੇ, ਨਾਲ ਅਸੀਂ ਵੀ ਉਹਨਾਂ ਨੂੰ ਮਿਲਦੇ ਹਾਂ। ਇਹ ਸਾਡਾ ਵੀ ਇੱਕ ਪਰਿਵਾਰ ਨਵਾਂ ਬਣ ਜਾਂਦਾ। ਇਹ ਸਾਡਾ ਜੋ ਪਰਿਵਾਰ ਨਵਾਂ ਬਣਿਆ, ਪਰਮਾਤਮਾ ਇਸ ਪਰਿਵਾਰ ਤੇ ਆਪਣਾ ਮਿਹਰ ਭਰਾ ਹੱਥ ਰੱਖੇ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਰ ਮਨੋਕਾਮਨਾ ਪੂਰੀ ਕਰੇ। ਪਰਮਾਤਮਾ ਕਰੇ ਕਿ ਜਿੰਨੇ ਵੀ ਲੋਕ ਇਹ ਜਿੱਥੇ ਸਾਡੀ ਵੀਡੀਓ ਜਾਂਦੀ ਆ, ਪਿੰਡਾਂ ਵਿੱਚ, ਪੰਜਾਬ 'ਚ ਕਿਤੇ ਵੀ ਜਾਂਦੀ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਇਲਾਕੇ ਵਿੱਚ, ਆਪਣੇ ਮੁਹੱਲੇ ਵਿੱਚ, ਆਪਣੇ ਪਿੰਡ ਵਿੱਚ ਇੱਕ ਐਨਜੀਓ ਜਾਂ ਇੱਕ ਕਮੇਟੀ ਬਣਾਓ, ਜਿਸ ਵਿੱਚ ਕਿਸੇ ਵੀ ਲੋੜਵੰਦ ਪਰਿਵਾਰ ਨੂੰ ਜ਼ਰੂਰਤ ਪੈਂਦੀ ਆ ਐਨਜੀਓ ਦੀ ਜਾਂ ਸਮਾਜ ਸੇਵਕਾਂ ਲੋਕਾਂ ਦੀ, ਉਹ ਅੱਗੇ ਹੋ ਕੇ, ਤਗੜੇ ਹੋ ਕੇ ਤੇ ਲੋੜਵੰਦ ਪਰਿਵਾਰਾਂ ਦੀ ਵਿਆਹ ਸ਼ਾਦੀਆਂ ਕਰਵਾਉਣ, ਵਿਆਹ ਕਰਵਾਉਣ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆਪਣੀ ਸਾਰੀ ਟੀਮ ਵੱਲੋਂ, ਮੇਰੇ ਸਾਰੇ ਇੱਕ ਸਾਡੀ ਐਨਜੀਓ ਆ ਬੇਟਾ ਬਚਾਓ ਪੰਜਾਬ ਬਚਾਓ ਸਹਾਰਾ ਦੇ ਨਾਮ ਤੋਂ ਅਸੀਂ ਇੱਕ ਵਰਕ ਕਰਦੇ ਹਾਂ, ਸੇਵਾ ਕਰਦੇ ਹਾਂ। ਅਸੀਂ ਕਹਿੰਦੇ ਵੀ ਸਾਰੇ ਮੇਰੇ ਭੈਣ ਭਰਾ ਜਿੰਨੇ ਵੀ ਸਾਡੇ ਖੜੇ ਨੇ, ਬਿੱਟੂ ਭਾਜੀ, ਅਮਨ ਜੀ, ਬਲਵਿੰਦਰ ਜੀ, ਗੋਰਾ ਸਨੀ ਭਾਜੀ, ਅਮਨ ਜੀ, ਸਨੀ ਜੀ, ਅਰਵਿੰਦ ਜੀ, ਸਨੀ ਭਾਈ ਆਪਣੇ ਗੁਰੂ ਕੀ ਵਡਾਲੀ ਤੋਂ, ਅਸੀਂ ਸਾਰੇ ਖੜੇ ਹਾਂ। ਅਸੀਂ ਸਭ ਨੂੰ ਇੱਕ ਸਾਡੇ ਵੱਲੋਂ ਇੱਕ ਸੁਨੇਹਾ ਵਾ ਕਿ ਹੋਰ ਵੀ ਕਿਸੇ ਵੀਰ ਨੂੰ, ਮੇਰੇ ਭਰਾ ਨੂੰ, ਜਿਹੜਾ ਨਸ਼ਾ ਵੀ ਕਰਦਾ ਹੋਵੇ ਤੇ ਜਿਹਨੇ ਨਸ਼ਾ ਛੱਡਣਾ ਹੋਵੇ ਕਿ ਮੈਂ ਨਸ਼ਾ ਛੱਡਣਾ ਵਾ, ਫ੍ਰੀ ਆਫ ਕੋਸਟ, ਉਸ ਪਰਿਵਾਰ ਦਾ ਕੋਈ ਪੈਸਾ ਨਹੀਂ ਲੱਗੂਗਾ। ਜੇ ਬ- ਸਾਡੀ ਜਿਹੜੀ ਟੀਮ ਆ ਉਸ ਬੱਚੇ ਨੂੰ ਘਰੋਂ ਲੈ ਜਾਏਗੀ, ਉਹਨੂੰ ਆਪਣੇ ਸੈਂਟਰ ਵਿੱਚ ਰੱਖਾਂਗੇ, ਉਹਦਾ ਇਲਾਜ ਕਰਕੇ ਤੇ ਉਹਨਾਂ ਦਾ ਬੱਚਾ ਉਹਨਾਂ ਦੇ ਮਾਪਿਆਂ ਦੇ ਹੈਂਡਓਵਰ ਕਰਾਂਗੇ। ਜੇ ਸਾਡੀ ਕੋਈ ਇੰਨੀ ਲੋੜ ਹੋਵੇ, ਸਾਡੀ ਸਮਝ ਹੈ ਤੇ ਅਸੀਂ ਇਹ ਵੀ ਸੇਵਾ ਕਰਦੇ ਹਾਂ।